ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ, ਜੋਤੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਸੂਈ ਗਾਂ ਤੇ ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਵਧੀਆ ਵਧੀਆ, ਠੀਕ ਠਾਕ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ।
ਹਾਂਜੀ, ਮਾਲ ਵੇਖਿਆ ਜੀ, ਉਸੇ ਵੇਲੇ ਵੇਖਿਆ ਸੀ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਕਿੰਨੇ ਕੁ ਆਏ ਫੋਨ ਫਾਨ?
ਫੋਨ ਬੜੇ ਹੁਣ ਵੀ ਆਉਂਦੇ ਜੀ।
ਠੀਕ ਹੈ।
ਹਾਂਜੀ, ਉਹ ਟਾਂਡੇ ਗਈਆਂ ਜੀ, ਜੋੜਾ ਹੀ।
ਕਿੱਥੇ ਚਲ ਗਈਆਂ ਫਿਰ? ਜੋੜਾ ਹੀ ਟਾਂਡੇ ਚਲ ਗਏ।
ਹਾਂਜੀ, ਲੈ ਗਏ।
ਠੀਕ ਹੈ ਜੀ, ਠੀਕ।
ਹਾਂਜੀ, ਨਾਂ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਚਲੋ ਨਾਮ ਦੱਸ ਤੇ ਕਰੀਏ ਆਪਣਾ। ਹਾਂਜੀ, ਲਾਗੇ ਫਤਿਹਗੜ੍ਹ ਚੂੜੀਆਂ ਹਨਾ।
ਹਾਂਜੀ, ਫਤਿਹ
ਤੇ ਬਾਕੀ ਇੱਧਰੋਂ ਕਾਲਾ ਅਫਗਾਨਾ ਵੀ ਲਾਗੇ।
ਕਾਲਾ ਬਗਾਨਾ ਜੀ 4 ਕਿਲੋਮੀਟਰ ਜੀ।
ਤੇ ਫੋਨ ਨੰਬਰ ਵੀ ਬੋਲਦਾ ਇੱਕ ਵਾਰੀ।
9876084919।
ਠੀਕ ਹੈ।
ਹਾਂਜੀ, ਇੱਕ ਹਾਂਜੀ ਸੂਈ ਤੇ ਗੱਭਣ ਜੀ।
ਅੱਜ ਦੋ, ਇੱਕ ਸੂਈ ਤੇ ਗੱਭਣ। ਚਲੋ ਪਹਿਲਾਂ ਸੂਈ ਵਿਖਾ ਦਈਏ ਫਿਰ।
ਹਾਂਜੀ, ਆ ਪਹਿਲਾ ਸੂਆ ਜੀ,
ਠੀਕ ਆ। ਕਿੰਨੇ ਦਿਨ ਹੋਏ ਜੀ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਜੀ।
5-6 ਦਿਨ ਹੋ ਗਏ ਸੂਈ ਨੂੰ।
ਹਾਂਜੀ, ਠੰਡੀ ਠੰਡੀ ਵੇਖੋ।
ਅਜੇ ਉਸ ਤਰ੍ਹਾਂ ਦੇਖ ਸਕਦੇ ਠੰਡੀ ਧੀਰੀ ਆ ਤੇ ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਆ ਜਿਹੜੀ। ਤੇ ਆ ਜੇ ਬੱਚਾ ਇਹਦਾ ਮਗਰ ਇਹਦੇ ਵੱਛੀ ਆ, ਨਾੜੂ ਜਿਹੜਾ ਨਾਲ ਹੀ ਆ।
ਬਾਕੀ ਹਾਂਜੀ, ਆ ਵੱਛੀ ਜੇ ਮਗਰ ਨਾੜੂ ਨਾਲ ਜੇ, ਆ ਨਾੜੂ
ਠੀਕ ਹੈ ਜੀ। ਤੇ ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ ਹੁਣ 7.5 ਲੀਟਰ ਤਿਆਰ, 7 ਲੀਟਰ ਹੈਗਾ ਜੀ ਪੱਕਾ।
ਅੱਛਾ, 7 7.5 ਲੀਟਰ ਜਿਹੜਾ ਹੈਗਾ ਵਾ।
ਹਾਂਜੀ ਹਾਂਜੀ, ਹੈਗਾ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ 10 ਕਿਲੋ ਚਵਾਈ ਜਾਊ ਨੋਰਮਲ ਚ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਹੁਣ 7 7.5 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਅਜੇ ਮੈਲੇ ਮੂਲੇ ਤੇ ਹੁਣ ਆਉਂਦੀ ਜੀ।
ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਆ। ਹਾਂ ਦੇਖ ਸਕਦੇ, ਬਾਕੀ ਥਣ ਵੀ ਚੰਗਾ ਲੱਗਾ ਤੇ ਉਤਰਾ ਵੀ ਠੰਡੀ ਧੀਰੀ ਆ, ਹੈਗੀ ਵੀ ਜਰਸੀ ਆ।
ਉਦਾਂ ਵੀ ਠੰਡੀ ਕੈਮਰੇ ਥੋੜੇ ਕਰਦੀ ਨਹੀਂ।
ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਜਾਇਜ਼ ਵੀਰ ਜੀ ਉਦੋਂ ਵਾਂਗੂ ਮੁੱਲ ਕਰਦੀ ਹੈ ਫਿਰ, ਪਹਿਲੇ ਫੋਨ ਤੇ ਜਾਵੇ ਜਿਹੜੀ।
ਮੁੱਲ ਤੁਸੀਂ ਅੱਜ ਕਰ ਦਿਓ ਛੋਟ, 25,000 ਕਰ ਦਈਏ, 25 ਦੀ।
25,000 ਵਿੱਚ ਛੋਟ ਹੋਰ ਕਰ ਦਈਏ।
ਹਾਂਜੀ, 1500 ਕਰ ਦਈਏ ਛੋਟ।
ਲੈ 1500 ਛੋਟ ਕਰਨੀ ਜੇ। ਚਲੋ 1500 ਛੋਟ ਤੁਸੀਂ ਕਰ ਦਿਓ, 1500 ਸਾਡੇ ਵੱਲੋਂ ਕਰ ਦਿਓ ਫਿਰ।
ਵੱਛੀ ਵੀ ਚੰਗੀ ਜੇ, ਤੁਸੀਂ ਕਰਾ ਲਓ ਜੋ। ਠੀਕ ਹੈ, 22,000 ਦੀ ਚਲੋ ਹਾਂ ਨਾ ਦੇ ਜਾਂ ਵਿੱਚੋਂ ਛੋਟ ਕਰ ਦਾਂਗੇ ਜੀ।
ਅੱਛਾ ਅੱਛਾ, 22,000 ਦੀ ਜੈਸ ਨੂੰ ਦੇ ਦੋਗੇ।
ਹਾਂਜੀ, ਦਸ ਨੂੰ ਦੇ ਦਾਂਗੇ।
ਠੀਕ ਹੈ ਜੀ। ਹਾਂ ਦੇਖ ਸਕਦੇ ਜੀ। ਹੁਣ ਇੱਕ ਆ ਗੱਭਣ ਆ ਜਿਹੜੀ,
ਇਹ ਵੀ ਠੰਡੀ ਦੀ।
ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ,
ਇਹ ਕਿੰਨਾ ਕੁ ਲੈ ਜੂ ਟਾਈਮ ਜੀ ਅਜੇ?
ਇਹ ਲੈ ਜੂ ਜੀ 5-6 ਦਿਨ।
5-6 ਦਿਨ ਲੈ ਜੂਗੀ।
ਹਾਂਜੀ, ਬਾਕੀ ਢਿੱਲ ਢੱਲ ਵੇਖੋ ਇਹ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 15-16 ਕਿਲੋ ਚਵਾਊ ਇਹ।
ਠੀਕ ਆ, 15-16 ਲੀਟਰ ਦੇ ਕਰੀਬ ਦੁੱਧ ਜਿਹੜਾ ਚਵਾਈ ਜੀ।
ਹਾਂਜੀ ਹਾਂਜੀ, ਐਰਕਾ ਤੀਜਾ ਸੂਆ ਸੂਣੀ ਜੀ।
ਤੀਸਰਾ ਸੂਆ ਸੂਣੀ ਤੇ ਥਣ ਵੀ ਦੇਖ ਸਕਦੇ ਚੰਗੇ ਗੈਪ ਤੇ ਆ ਤੇ ਮਿਲਕ ਮੇਨ ਵੀ ਦੇਖ ਸਕਦੇ ਸੋਹਣੀ ਹੈ।
ਥਾਣ ਵੇਖੋ ਕਿੱਡਾ ਮੋਟਾ ਜੀ।
ਤੋਰ ਦੋ ਵੀਰ ਜੀ ਇੱਕ ਵਾਰੀ ਨਾ ਫਿਰ। ਹੈਗੀ ਇਹ ਵੀ ਕ੍ਰੋਸ ਚ।
ਬਾਕੀ ਅਜੇ ਤਿਆਰ ਹੋਣੀ ਆ ਪੂਰੀ ਇਹ, ਚੰਗਾ ਹਵਾਨਾ ਭਰੂਗੀ ਅਜੇ। ਇਹ ਹਫ਼ਤੇ ਕੁ ਦੇ ਕਰੀਬ ਟਾਈਮ ਜਿਹੜਾ ਲੈ ਜਾਓ।
ਬਾਕੀ ਢਿੱਲ ਢੱਲ ਬੜੀ ਜੇ, ਠੰਡੀ ਸੀ, ਵੇਖੋ ਭਾਵੇਂ ਇਧਰੋਂ ਬਹਿ ਜਾਓ ਇਧਰੋਂ ਬਹਿ ਜਾਓ।
ਠੀਕ ਹੈ ਜੀ।
ਦੇਖੋ ਜੀ, ਹਾਂਜੀ।
ਤੇ ਇਹਦਾ ਮੁੱਲ?
ਇਹਦਾ ਵੀ ਵੀਰ ਜੀ ਜਿੱਦਾਂ ਚਲੋ ਚਾਰ ਨਸਲ ਆ, ਇਹਦਾ 40,000 ਕਰ ਦਈਏ, 40 ਦੇ ਦਈਏ,
ਠੀਕ ਆ, ਜੈਸ ਨੋ ਹੀ ਕਰ ਦਈਏ।
2000 ਉਹ 38 ਦੇ ਦਈਏ।
ਨਹੀਂ, ਅਜੇ ਵੀ ਜੈਸ ਨੋ ਦੀ ਨਹੀਂ ਆ, ਹੋਰ ਕਰ ਦਈਏ ਮਨ।
ਤੁਸੀਂ ਕਰਾ ਲਓ, ਚਲੋ ਦੱਸ ਦਿਓ ਤੁਸੀਂ ਜਿੱਥੇ ਆਖੋ ਕਰ ਦਾਂਗੇ।
ਇੱਕੋ ਗੱਲ ਪੱਕਾ ਜੈਸ ਨੋ ਕਰ ਦਈਏ ਫਿਰ ਪੂਰੇ 35,000 ਦੀ।
ਹਾਂਜੀ, ਪੱਕਾ ਕਰ ਦਿਓ। ਚਲੋ 35 ਛੋਟ ਛਾੜ ਕਰ ਦਾਂਗੇ ਜੀ।
ਅੱਛਾ, 35 'ਚ ਛੋਟ ਛਾੜ ਕਰ ਦੋਗੇ।
ਹਾਂਜੀ ਹਾਂਜੀ, 34.5 ਦੇ ਦਾਂਗੇ, 500 ਛੋਟ ਕਰ ਦਾਂਗੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਜੀ ਫਿਰ?
ਬਸ ਠੀਕ ਵੀਰ ਜੀ, ਆਪਣੀ ਚਵਾਈ ਕਰੋ, ਗੱਭਣ ਦੀ ਪਾਸ ਕਰਕੇ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਹੜੀ ਤੇ ਸੂਈ ਆ ਉਹਦੀ ਆਪਣੀ ਆਪ ਚਵਾਈ ਕਰਕੇ ਵੇਚ ਚਾਖ ਕੇ ਖੜੋ, ਤੇ ਗੱਭਣ ਵੀ ਜਿਹੜੀ ਉਹ ਵੀ ਪਾਸ ਕਰਕੇ ਤਿੱਪ ਕੇ ਪੂਰੀ ਆਪਣੀ ਨਿਰਖ ਪਰਖਣਾ ਸਮਝਣਾ ਮਰਜ਼ੀ ਨਾਲ ਫਿਰ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।